ਗੁਰੂ ਦੀ ਇਹ ਸੰਗਤੇ, ਆ ਤੁਹਾਡੇ ਸਾਹਮਣੇ ਦੇਖੋ ਕਿਵੇਂ ਗੇਮ ਖੇਲਦੇ ਨੇ। ਸੁਖਬੀਰ ਬਾਦਲ ਨੇ ਆਪਣੇ ਐਕਸ ਸੋਸ਼ਲ ਮੀਡੀਆ ਦੇ ਉੱਤੇ ਆਹ ਪੋਸਟ ਸ਼ੇਅਰ ਕੀਤੀ ਆ, ਤੁਸੀਂ ਪੜ੍ਹ ਲਵੋ। ਇਹਦੇ ਵਿੱਚ ਉਹ ਲਿਖਦਾ ਕਿ ਬਲਵੀਰ ਨਿਹੰਗ ਇਹਨਾਂ ਦੇ ਵਿਆਹ ਤੇ ਗਿਆ, ਬਾਦਲਾਂ ਦੇ ਕੁੜੀ ਦੇ ਵਿਆਹ ਦੇ ਉੱਤੇ। ਹੁਣ ਇੱਕ ਪਾਸੇ ਤਾਂ ਕੁੜੀ ਦੇ ਵਿਆਹ ਤੇ ਜਾਂਦਾ ਤੇ ਦੂਜੇ ਪਾਸੇ ਬਾਦਲਾਂ ਦਾ ਵਿਰੋਧੀ ਬਣ ਕੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦਾ ਕਿ ਅਖੌਤੀ ਜਥੇਦਾਰ ਨੂੰ ਅਹੁਦੇ ਤੋਂ ਕਿਉਂ ਹਟਾਇਆ ਅਕਾਲ ਤਖਤ ਸਾਹਿਬ ਦੇ, ਕਿਉਂਕਿ ਇਹ ਗੇਮ ਖੇਲ ਰਹੇ ਨੇ ਪੰਥ ਦੇ ਨਾਲ, ਇਹ ਇੱਕ ਫਿਲਮ ਚਲਾ ਰਹੇ ਨੇ। ਮਰੇ ਹੋਏ ਬਾਦਲ ਦੁਬਾਰਾ ਤੋਂ ਫੇਰ ਜਿਉਂਦਾ ਹੋਣਾ ਚਾਹੁੰਦੇ ਨੇ। ਇਹਨਾਂ ਨੇ ਜਥੇਦਾਰਾਂ ਨੂੰ ਦੁਬਾਰਾ ਤੋਂ ਫੇਰ ਰੱਖ ਲੈਣਾ, ਸਿਰਫ ਇੱਕ ਡਰਾਮਾ ਕਰਕੇ ਲੋਕਾਂ ਦਾ ਏਕਾ ਕਰਨਾ ਚਾਹੁੰਦੇ ਨੇ। ਇਹ ਦੁਬਾਰਾ ਫੇਰ ਮਰੇ ਹੋਏ ਬਾਦਲ ਜਿਉਂਦਾ ਹੋਣਾ ਚਾਹੁੰਦੇ ਨੇ, ਖੇਲ ਇਹ ਚੱਲ ਰਹੀ ਆ। ਸੰਗਤੇ, ਇਹਨਾਂ ਨੇ ਗੇਮ ਖੇਡੀ ਅਕਾਲ ਤਖਤ ਸਾਹਿਬ ਤੇ, ਉਹ ਪਾਪੀਆਂ ਬਾਦਲਾਂ ਨੂੰ ਸਾਰੇ ਟੋਲੇ ਨੂੰ ਬੁਲਾ ਕੇ ਇੱਕ ਛੋਟੀ ਜੀ ਸਜ਼ਾ ਸੁਣਾ ਦਿੱਤੀ, ਵੱਡੇ ਵੱਡੇ ਗੁਨਾਹਾਂ ਦੀ, ਵੱਡੇ ਵੱਡੇ ਪਾਪਾਂ ਦੀ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ, ਸਿੰਘਾਂ ਦੇ ਬੈਠਿਆਂ ਦੇ ਗੋਲੀਆਂ ਮਾਰੀਆਂ, ਸ਼ਹੀਦ ਕੀਤਾ, ਉਹਨਾਂ ਨੂੰ ਇੱਕ ਛੋਟੀ ਜੀ ਸਜ਼ਾ ਸੁਣਾ ਦਿੱਤੀ। ਇਹ ਆ ਜੀ ਅਕਾਲ ਤਖਤ ਸਾਹਿਬ, ਜਿੱਥੇ ਵੱਡੇ ਵੱਡੇ ਗੁਨਾਹ ਕਤਲ ਕੀਤੇ ਮਾਫ ਕੀਤੇ ਜਾਂਦੇ ਨੇ, ਨਿੱਕੀ ਜੀ ਸਜ਼ਾ ਸੁਣਾ ਦਿਓ ਜੀ, ਭਾਂਡੇ ਮਾਂਜ ਲਓ। ਇਹ ਖੇਲ ਖੇਡੀ ਇਹਨਾਂ ਅਖੌਤੀ ਜਥੇਦਾਰਾਂ ਨੇ, ਸੰਗਤ ਦੇ ਨਹੀਂ ਬਣੇ, ਬਾਦਲਾਂ ਦੇ ਬਣੇ। ਫਿਰ ਜਦੋਂ ਵਿਦੇਸ਼ਾਂ 'ਚ ਜਾਂਦੇ ਨੇ ਇਹ, ਇਹਨਾਂ ਦਾ ਹੋਣ ਲੱਗ ਗਿਆ ਵਿਰੋਧ, ਕਿਉਂਕਿ ਪੈਸੇ ਇਕੱਠੇ ਕਰਨ ਦੇ ਲਈ ਇਹ ਬਾਹਰ ਜਾਂਦੇ ਨੇ ਚੋਰ ਚੱਕੇ। ਉੱਥੇ ਵਿਰੋਧ ਹੋਣ ਲੱਗ ਗਿਆ ਕਿ ਤੁਸੀਂ ਬਾਦਲਾਂ ਨੂੰ ਪੰਥ ਤੋਂ ਕਿਉਂ ਨਹੀਂ ਕੱਢਿਆ, ਪੰਥ ਤੋਂ ਕਿਉਂ ਨਹੀਂ ਸੇਕਿਆ। ਫਿਰ ਇਹਨਾਂ ਨੇ ਖੇਲ ਇਹ ਖੇਲੀ ਕਿ ਜੀ ਐਂ ਕਰਦੇ ਆ ਕਿ ਇਹਨਾਂ ਨੂੰ ਇੱਕ ਵਾਰੀ ਹਟਾ ਦਿੰਨੇ ਆ ਅਹੁਦੇ ਤੋਂ, ਫੇਰ ਲੋਕਾਂ ਦੀ ਹਮਾਇਤ ਲੈਂਦੇ ਆ। ਕਿਉਂਕਿ ਹਮਾਇਤ ਕਿਹਦੀ ਲੈਣੀ ਆ? ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਉਹ ਸਾਰੀਆਂ ਸ਼੍ਰੋਮਣੀ ਕਮੇਟੀ ਤੋਂ ਫੰਡ ਲੈਂਦੀਆਂ ਨੇ ਮਹੀਨੇ ਦੇ ਹਿਸਾਬ ਦੇ ਨਾਲ। ਉਹਨਾਂ ਨੂੰ ਕਹਿਤਾ ਵੀ ਜਦੋਂ ਅਸੀਂ ਜਥੇਦਾਰ ਨੂੰ ਕੱਢਾਂਗੇ ਤੇ ਤੁਸੀਂ ਰੌਲਾ ਪਾਉਣਾ ਸ਼ੁਰੂ ਕਰ ਦੇਣਾ, ਕਹਿ ਦੇਣਾ ਜਥੇਦਾਰਾਂ ਨੂੰ ਕਿਉਂ ਕੱਢਿਆ, ਜਥੇਦਾਰਾਂ ਨੂੰ ਕਿਉਂ ਕੱਢਿਆ। ਫੇਰ ਲੋਕ ਕਹਿਣਗੇ ਵੀ ਹਾਂ ਵੀ ਜਥੇਦਾਰ ਤਾਂ ਬਹੁਤ ਚੰਗੇ ਨੇ, ਇਹਨਾਂ ਨੇ ਤਾਂ ਉਹਨਾਂ ਨੂੰ ਸਜ਼ਾ ਸੁਣਾਈ ਸੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ। ਪਰ ਭਾਈ ਸਜ਼ਾ ਕਿਹੜੀ ਸੁਣਾਈ ਸੀ? ਜੇ ਤਾਂ ਪੰਥ ਤੋਂ ਸੇਕਦੇ ਫਿਰ ਤਾਂ ਪੰਥ ਦੇ ਜਥੇਦਾਰ ਹੁੰਦੇ, ਵੀ ਪੰਥ ਤੋਂ ਸੇਕ ਦਿੱਤਾ ਕਿ ਬਾਦਲਾਂ ਦੇ ਗੁਨਾਹ ਮਾਫ ਕੀਤੇ ਤਾਂ ਜਾ ਨਹੀਂ ਸਕਦੇ। ਕੋਰਟ ਕਚਹਿਰੀਆਂ ਤੋਂ ਇਹਨਾਂ ਨੂੰ ਕੋਈ ਸਜ਼ਾ ਨਹੀਂ ਹੋਈ। ਹੁਣ ਅਕਾਲ ਤਖਤ ਸਾਹਿਬ ਤੋਂ ਸਜ਼ਾ ਹੋਣੀ ਸੀ, ਉਹ ਵੀ ਨਹੀਂ ਹੋਈ, ਉਹ ਵੀ ਛੋਟੀ ਜਿਹੀ ਸਜ਼ਾ ਸੁਣਾ ਦਿੱਤੀ।
ਇਸ ਕਰਕੇ ਇਹਨਾਂ ਨੇ ਗੇਮ ਖੇਡੀ। ਹੁਣ ਜਿੰਨੀਆਂ ਵੀ ਜੁੱਤੀ 'ਚ ਪਾਣੀ ਪੀਂਦੀਆਂ ਨੇ ਬਾਦਲਾਂ ਦੀ 'ਚ, ਉਹ ਸਾਰੀਆਂ ਅਖੌਤੀ ਸਿੱਖ ਜਥੇਬੰਦੀਆਂ ਨੂੰ ਕਹਿਤਾ ਕਿ ਰੌਲਾ ਪਾਓ, ਰੌਲਾ ਪਾਓ, ਰੌਲਾ ਪਾਓ। ਉਹ ਸਾਰੀਆਂ ਹੀ ਇਕੱਠੀਆਂ ਹੋ ਕੇ ਜਿੱਦਾਂ ਸਾਉਣ ਦੇ ਮਹੀਨੇ 'ਚ ਡੱਡੂ ਗੜੈਂ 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 ਕਰਨ ਲੱਗ ਜਾਂਦੇ ਨੇ, ਸਾਰੇ ਹੀ ਭੌਂਕਣ ਲੱਗ ਗਏ ਪੂਰੀ ਦੁਨੀਆ ਤੇ, ਸਾਰੇ ਹੀ ਭੌਂਕਣ ਲੱਗ ਗਏ, ਉਹ ਜੀ ਜਥੇਦਾਰਾਂ ਨੂੰ ਕਿਉਂ ਕੱਢਿਆ? ਖੇਲ ਲਈ ਨਾ ਗੇਮ। ਕਿਉਂ ਜੀ ਜਥੇਦਾਰਾਂ ਦੇ ਲੋਕ ਤਾਂ ਬਹੁਤ ਨਾਲ ਨੇ, ਜਥੇਦਾਰਾਂ ਨੂੰ ਦੁਬਾਰਾ ਤੋਂ ਫੇਰ ਰੱਖ ਲਓ, ਅਕਾਲ ਤਖਤ ਸਾਹਿਬ ਤੇ ਫੇਰ ਰੱਖ ਲਓ। ਫੇਰ ਰੱਖ ਲਿਆ, ਫੇਰ ਜਥੇਦਾਰ ਕਹਿਣਗੇ ਜੀ ਹੁਣ ਕੋਈ ਗੱਲ ਨਹੀਂ, ਇਹਨਾਂ ਦੇ ਗੁਨਾਹ ਮਾਫ ਕਰਕੇ ਇਹਨਾਂ ਨੂੰ ਹੀ ਵੋਟਾਂ ਪਾਵੋ, ਇਹ ਬੰਦੇ ਚੰਗੇ ਨੇ, ਇਹਨਾਂ ਨੂੰ ਵੋਟਾਂ ਪਾ ਦਿਓ। ਵੋਟਾਂ ਪਾਤੀਆਂ ਤੇ ਦੁਬਾਰਾ ਤੋਂ ਸ਼੍ਰੋਮਣੀ ਕਮੇਟੀ ਫੇਰ ਬਾਦਲਾਂ ਦੇ ਕੰਟਰੋਲ 'ਚ। ਖੇਲੀ ਨਾ ਗੇਮ, ਬਣਾਇਆ ਨਾ ਉੱਲੂ। ਜਿਹੜੇ ਪਾਪੀਆਂ ਨੂੰ ਗੁਰੂ ਦੀ ਗੋਲਕ ਵਿੱਚੋਂ ਪੈਸੇ ਜਾਂਦੇ ਸੀ ਮਹੀਨੇ ਮਹੀਨੇ ਦੇ ਸਾਰੀਆਂ ਜਥੇਬੰਦੀਆਂ ਨੂੰ, ਉਹਨਾਂ ਨੂੰ ਫੇਰ ਜਾਈ ਜਾਣਗੇ, ਖਾਈ ਜਾਣਗੇ ਗੁਰੂ ਦੀ ਗੋਲਕ, ਆਪਣੇ ਢਿੱਡ ਵਧਾਈ ਜਾਣਗੇ। ਕਹਾਉਂਦੀਆਂ ਨਿਹੰਗ ਜਥੇਬੰਦੀਆਂ ਨੇ, ਖਾਂਦੀਆਂ ਗੁਰੂ ਦੀ ਗੋਲਕ ਨੇ, ਗੋਲਕ ਚੋਰ ਨੇ ਇਹ, ਗੁਰੂ ਘਰ ਦੇ ਦੁਸ਼ਮਣ ਨੇ ਇਹ, ਪੰਥ ਦੇ ਗੱਦਾਰ ਨੇ ਇਹ, ਹਰਾਮ ਖੋਰ ਤੇ ਹਰਾਮੀ ਨੇ ਇਹ, ਜਿਹੜੇ ਅੱਜ ਉਹ ਜਥੇਦਾਰਾਂ ਦੀ ਹਮਾਇਤ 'ਚ ਖੜੇ ਨੇ। ਕਿਉਂਕਿ ਇਹ ਉਹ ਜਥੇਦਾਰ ਨੇ ਜਿਨ੍ਹਾਂ ਨੇ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾਈਆਂ ਸੀ, ਕਛਹਿਰੇ ਉਤਾਰ ਕੇ ਧੋਤੀਆਂ ਪਵਾਤੀਆਂ ਸੀ ਪੰਜਾਂ ਪਿਆਰਿਆਂ ਦੇ, ਭਗਵੀਆਂ ਧੋਤੀਆਂ। ਉਹ ਅਖੌਤੀ ਜਥੇਦਾਰ ਨੇ ਜਿਨ੍ਹਾਂ ਦੇ ਇਹ ਹਮਾਇਤੀ ਬਣਦੇ ਨੇ। ਇਹ ਉਹ ਜਥੇਦਾਰ ਨੇ ਜਿਨ੍ਹਾਂ ਨੇ ਕਦੇ ਪੰਥ ਦੀ ਗੱਲ ਹੀ ਨਹੀਂ ਕੀਤੀ। ਇਹ ਉਹ ਜਥੇਦਾਰ ਨੇ ਦਰਬਾਰ ਸਾਹਿਬ ਰੋਜ਼ ਸੁਬਾਹ ਸ਼ਾਮ ਜਾਂਦੇ ਨੇ, ਪਰ ਅੰਦਰ ਇਹਨਾਂ ਨੂੰ ਪੌੜੀਆਂ ਨਹੀਂ ਦੀਂਹਦੀਆਂ, ਜਿਹੜੀਆਂ ਪੌੜੀਆਂ ਨੂੰ ਜਿੰਦਾ ਲਾਇਆ ਦਰਬਾਰ ਸਾਹਿਬ ਦੇ ਅੰਦਰ, ਉਹ ਨਹੀਂ ਦੀਂਹਦੀਆਂ। ਨਾ ਤਾਂ ਜਥੇਦਾਰਾਂ ਨੂੰ ਦੀਂਹਦੀਆਂ ਨੇ, ਨਾ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਉਹਨਾਂ ਨੂੰ ਦੀਂਹਦੀਆਂ ਨੇ, ਨਾ ਇਹ ਅਖੌਤੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨੇ, ਇਹਨਾਂ ਚੋਰ ਉਚੱਕਿਆਂ ਨੂੰ ਦੀਂਹਦੀਆਂ ਨੇ। ਅੱਜ ਤਿੱਕਰ ਕਿਸੇ ਵੀ ਜਥੇਬੰਦੀ ਨੇ ਇਹ ਨਹੀਂ ਕਿਹਾ ਵੀ ਭਾਈ ਇਹ ਇਤਿਹਾਸਕ ਪੌੜੀਆਂ ਦਾ ਜਿੰਦਾ ਖੋਲੋ, ਇੱਥੇ ਕੀ ਆ ਦਿਖਾਵੋ, ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਿਖਾਇਆ ਸੀ। ਉਹ ਇਤਿਹਾਸ ਸੰਗਤਾਂ ਨਾ ਦੇਖ ਲੈਣ, ਸੰਗਤਾਂ ਦਰਸ਼ਨ ਨਾ ਕਰ ਲੈਣ ਉੱਥੇ ਇਤਿਹਾਸ ਬਾਰੇ। ਉਹ ਪੌੜੀਆਂ ਦੇ ਅੰਦਰ ਇਤਿਹਾਸ ਕੀ ਆ ਕਿ ਉਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਲਿਖਵਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਕੰਧਾਂ ਤੇ ਚਿੱਤਰਕਾਰੀ ਕਰਾਈ ਸੀ। ਉੱਥੇ ਜੇ ਸੰਗਤਾਂ ਜਾਣਗੀਆਂ ਦੇਖ ਸਕਦੀਆਂ ਨੇ ਕਿ ਪੰਜ ਪਿਆਰੇ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ ਤਸਵੀਰ ਆ ਉਹ ਸਮਿਆਂ ਦੀ, 18ਵੀਂ ਸਦੀ 'ਚ ਬਣਵਾਈ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ। ਉਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਪੰਜ ਪਿਆਰੇ ਨੇ, ਕੋਲੇ ਉਹਨਾਂ ਦੇ ਨਿਸ਼ਾਨ ਸਾਹਿਬ ਚੱਕਿਆ ਹੋਇਆ ਨੀਲੇ ਰੰਗ ਦਾ। ਉਹ ਨਿਸ਼ਾਨ ਸਾਹਿਬ ਤੇ ਕੀ ਆ? ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ।
ਉਹ ਨਿਸ਼ਾਨ ਸਾਹਿਬ ਦੀ ਤਸਵੀਰ ਆ। ਜੇ ਉਹ ਨਿਸ਼ਾਨ ਸਾਹਿਬ ਦੀ ਤਸਵੀਰ ਦੇਖ ਲਏਗੀ ਸੰਗਤ, ਦਰਸ਼ਨ ਕਰੂਗੀ ਨਿਸ਼ਾਨ ਸਾਹਿਬ ਦੇ, ਤਾਂ ਇਹ ਵੀ ਕਹੂਗੀ ਵੀ ਜਿਹੜਾ ਤੁਸੀਂ ਝੰਡਾ ਚੜਾਇਆ ਅੰਗਰੇਜ਼ਾਂ ਦੇ ਲੋਗੋ ਵਾਲਾ, ਇਹਨੂੰ ਸਿੱਟੋ ਥੱਲੇ, ਚੜਾਵੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ। ਸੰਗਤਾਂ ਵਿਰੋਧ ਨਾ ਕਰਨ ਲੱਗ ਜਾਣ, ਇਸ ਕਰਕੇ ਪੌੜੀਆਂ ਨੂੰ ਜਿੰਦਾ ਹੀ ਲਾਤਾ। ਇਹ ਐਡੇ ਹਰਾਮਖੋਰ ਨੇ ਨਿਹੰਗ ਜਥੇਬੰਦੀਆਂ ਵਾਲੇ ਤੇ ਸਿੱਖ ਜਥੇਬੰਦੀਆਂ ਵਾਲੇ, ਇਹ ਕਦੇ ਵੀ ਨਹੀਂ ਕਹਿੰਦੇ, ਕਦੇ ਵੀ ਨਹੀਂ ਕਹਿੰਦੇ ਕਿ ਉਹਦਾ ਦਰਵਾਜ਼ਾ ਖੋਲੋ। ਅੱਜ ਦੇਖੋ ਡੱਡੂਆਂ ਵਾਂਗੂ ਗੜੈਂ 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 ਕਰਨ ਲੱਗੇ। ਇਹ ਮਰੇ ਮੁੱਕਰੇ ਨੇ, ਗੁਰੂ ਘਰ ਦੀ ਗੋਲਕ ਚੋਰ ਹਰਾਮੀ ਨੇ, ਇਹਨਾਂ ਨੂੰ ਪਹਿਚਾਨਣ ਦੀ ਲੋੜ ਆ। ਇਸ ਵੇਲੇ ਸੰਗਤੇ ਇਹ ਗੇਮ ਖੇਲ ਰਹੇ ਨੇ, ਸਿਰਫ ਗੇਮ ਚੱਲ ਰਹੀ ਆ। ਜਿਹੜੀਆਂ ਦਰਬਾਰ ਸਾਹਿਬ ਦੇ ਅੰਦਰ ਪੌੜੀਆਂ ਨੇ, ਉਹਨਾਂ ਦਾ ਜਿੰਦਾ ਖੋਲਿਆ ਜਾਵੇ, ਉੱਥੇ ਨਹੀਂ ਇਹ ਬੋਲਦੇ, ਉੱਥੇ ਇਹਨਾਂ ਦਾ ਕੋਈ ਏਕਾ ਨਹੀਂ ਹੁੰਦਾ ਮਰ ਜਾਣਿਆਂ ਦਾ। ਹੁਣ ਦੇਖੋ ਇਹ ਸਾਰੇ ਇਕੱਠੇ ਹੋ ਗਏ। ਇਹ ਆ ਜੀ ਇੱਕ ਗੇਮ। ਇਹ ਨੇ ਸਾਰੇ, ਮੈਂ ਹੁਣ ਕੀ ਬੋਲਾਂ, ਇਹ ਨੇ ਸਾਰੇ ਪੰਥ ਦੇ ਦੁਸ਼ਮਣ, ਗੋਲਕ ਚੋਰ, ਹਰਾਮਖੋਰ। ਇਹ ਹਰਾਮਖੋਰ ਨੇ। ਜਦੋਂ ਇਹਨਾਂ ਨੂੰ ਕਹੀਦਾ ਕਿ ਦੱਸੋ ਜਿਹੜਾ ਝੰਡਿਆਂ ਦੇ ਉੱਤੇ ਲੋਗੋ ਲਾਇਆ ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਤਾਂ ਇਹਨਾਂ ਦੇ ਸੱਪ ਲੜ ਜਾਂਦਾ, ਬੋਲਦੇ ਨਹੀਂ। ਕਿਉਂਕਿ ਅੱਜ ਗੁਰਦੁਆਰਿਆਂ 'ਚ ਜਿਹੜੇ ਝੰਡੇ ਚੜੇ ਹੋਏ ਨੇ ਉਹ ਅੰਗਰੇਜ਼ਾਂ ਦੇ ਦਿੱਤੇ ਚੜੇ ਹੋਏ ਨੇ, ਉੱਤੇ ਲੋਗੋ ਲਾਇਆ ਹੋਇਆ ਅੰਗਰੇਜ਼ਾਂ ਦਾ। ਤੁਹਾਨੂੰ TV ਦੀ ਸਕਰੀਨ ਤੇ ਦਿਖਾਉਨੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦੇਖੋ, ਜਿਹੜੇ ਖੰਡੇ ਦੇ ਦਰਸ਼ਨ ਕਰਾਏ ਜਾਂਦੇ ਨੇ ਅਨੰਦਪੁਰ ਸਾਹਿਬ। ਤੇ ਦੂਜੇ ਪਾਸੇ ਰਾਣੀ ਦਾ ਲੋਗੋ ਦੇਖੋ, ਉਹ ਲੋਗੋ ਆ ਥੱਲਿਓਂ ਚੌੜਾ ਉੱਤੋਂ ਚੌੜਾ, ਜੋ ਪੈਰ ਦੀ ਜੁੱਤੀ ਤੋਂ ਡਿਜ਼ਾਈਨ ਲਿਆ ਗਿਆ ਸੀ ਉਹਦਾ, ਕਿਉਂਕਿ ਪੈਰ ਦੀ ਜੁੱਤੀ ਵਾਲਾ ਡਿਜ਼ਾਈਨ ਤੁਹਾਡੇ ਮੱਥੇ ਤੇ ਲਾਵਾਂਗੇ ਅੰਗਰੇਜ਼ਾਂ ਨੇ ਕਿਹਾ, ਲਾ ਦਿੱਤਾ। ਅੱਜ ਲਾਈ ਫਿਰਦੇ ਨੇ, ਨਿਹੰਗ ਬਣੇ ਹੋਏ ਨੇ ਜੀ, ਥੱਲਿਓਂ ਚੌੜਾ ਉੱਤੋਂ ਚੌੜਾ, ਸ਼ਾਨ ਦੇ ਨਾਲ ਲਾਈ ਫਿਰਦੇ ਨੇ। ਪਰ ਇਹ ਅੰਗਰੇਜ਼ਾਂ ਦੀ ਪੈਰ ਦੀ ਜੁੱਤੀ ਦਾ ਡਿਜ਼ਾਈਨ ਆ, ਜੁੱਤੀ ਦਾ ਤਲਾ ਦੇਖ ਲਓ, ਉਦਾਂ ਦਾ ਡਿਜ਼ਾਈਨ ਹੈ ਇਹ, ਥੱਲਿਓਂ ਚੌੜਾ ਉੱਤੋਂ ਚੌੜਾ। ਜਿਹੜਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, TV ਦੀ ਸਕਰੀਨ ਤੇ ਦੇਖ ਲਓ। ਇੱਥੇ ਇਹ ਬੋਲਦੇ ਨਹੀਂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਉਹਦੀਆਂ ਫੋਟੋਆਂ ਵੀਡੀਓ ਹੈਗੀਆਂ ਨੇ, ਦਿਖਾਉਣੇ ਆ ਕਿ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਸੀ ਨੀਲੇ ਰੰਗ ਦਾ। ਉੱਥੇ ਇਹ ਬੋਲਦੇ ਨਹੀਂ, ਇਹਨਾਂ ਦੇ ਸੱਪ ਲੜ ਜਾਂਦਾ। ਇਹ ਜੇ ਗੁੰਡੇ ਅਪਰਾਧੀਆਂ ਦਾ ਵਿਰੋਧ ਕਰਨ ਦੀ ਲੋੜ ਆ। ਇਹ ਦਿਖਦੇ ਤੁਹਾਨੂੰ ਨਿਹੰਗ ਨੇ, ਪਰ ਹੈਗੇ ਇਹ ਗੁੰਡੇ ਤੇ ਅਪਰਾਧੀ, ਗੁਰੂ ਘਰ ਦੇ ਚੋਰ, ਗੋਲਕ ਚੋਰ, ਹਰਾਮਖੋਰ, ਇਹ ਸਾਰੇ ਇਕੱਠੇ ਨੇ। ਹੁਣ ਤੁਹਾਡੇ ਸਾਹਮਣੇ ਸਾਰਾ ਸੱਚ ਆ ਗਿਆ। ਜਿੰਨੇ ਵੀ ਜਥੇਦਾਰ ਦੇ ਹਮਾਇਤੀ ਨੇ ਉਹ ਪੰਥ ਦੇ ਦੁਸ਼ਮਣ ਨੇ, ਗਦਾਰ ਨੇ, ਬਾਦਲਾਂ ਦੇ ਹਮਾਇਤੀ ਨੇ, ਬਾਦਲਾਂ ਦੀ ਜੁੱਤੀ 'ਚ ਪਾਣੀ ਪੀਣ ਵਾਲੇ ਨੇ, ਕਿਉਂਕਿ ਬਾਦਲਾਂ ਨੇ ਇਹੀ ਅਖੌਤੀ ਜਥੇਦਾਰਾਂ ਨੂੰ ਦੁਬਾਰਾ ਲਿਆਉਣਾ ਸਿਰਫ ਇੱਕ ਗੇਮ ਆ, ਇਹ ਗੇਮ ਦਾ ਹਿੱਸਾ ਨਾ ਬਣੋ। ਆ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪੂਰਾ ਨਿਸ਼ਾਨ ਸਾਹਿਬ ਜੀ ਦਾ ਇਤਿਹਾਸ ਸਾਹਿਬ ਦੇ।
ਤੇ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ the Facebook ਤੇ ਜਾਂ FASTWAY TV ਦੀ ਫੇਸਬੁੱਕ ਤੇ ਤੁਸੀਂ ਜਾ ਕੇ, ਜਾਂ ਨਾਰਥ ਅਮਰੀਕਾ ਗੁਰਦੁਆਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ sikhhistorymuseumusa.com ਤੇ ਜਾ ਕੇ ਵੀ ਦੇਖ ਸਕਦੇ ਹੋ। ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਜੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ, ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ, ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ, ਪ੍ਰਿੰਟ ਨਹੀਂ, ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘੱਟ ਦੀਂਹਦੀ ਹੈ, ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ, ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ। ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ, ਉਹਦੇ 'ਚ ਆਉਂਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਹਨਾਂ ਨੇ, ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ, ਜਦੋਂ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ ਨਿਸ਼ਾਨ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਅੱਜ ਵੀ ਤੁਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅਸੀਂ ਇਹ ਨਾ ਫਰੇਮ ਕੀਤਾ, ਇਹ ਓਰੀਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕੱਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ, ਇਹ ਇੱਕ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ, ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ, ਉੱਥੇ ਲਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਏ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ, ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ, ਇਸ ਕਰਕੇ ਕਿਉਂਕਿ ਚੜ੍ਹਾਵਾ ਆਈ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ। ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ, ਡੇਰਿਆਂ ਵਾਲੇ ਨੇ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ, ਇਸ ਕਰਕੇ ਕਿ ਚੜ੍ਹਾਵਾ ਚੜ੍ਹਾਉਣ ਲੋਕ ਆਉਣ। ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ, ਬਲਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਅੱਜ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ, ਉਹਨੂੰ ਇਹ ਖੰਡਾ ਦੱਸਦੇ ਨੇ। ਆ ਤੁਸੀਂ ਦੇਖ ਸਕਦੇ ਹੋ, ਇਹ ਅੰਗਰੇਜ਼ਾਂ ਦਾ ਲੋਗੋ ਆ। ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ। ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ। ਇਹ ਉਸ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਆਏ ਹੁੰਦੇ ਸੀ, ਉਹਨਾਂ ਨੂੰ ਬਣਾ ਕੇ ਦਿੱਤਾ ਸੀ। ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ, ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ। ਇਹ ਉਹਨਾਂ ਦਾ ਬੈਜ ਸੀਗਾ। ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ, ਥੱਲੇ ਖਾਲਿਸਤਾਨ ਇੰਨਾ ਪਵਿੱਤਰ ਨਾਮ ਆ, ਉਹ ਲਿਖਿਆ ਹੋਇਆ, ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ। ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ, ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ, ਵੀ ਜਿਹੜਾ ਆ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ। ਹੁਣ ਇਸ ਤਰ੍ਹਾਂ ਦੇ ਇੱਕ ਟੋਆਏ ਜੇ ਨਾਲ ਇਹ ਅੰਮ੍ਰਿਤ ਤਿਆਰ ਕਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਥੱਲਿਓਂ ਚੌੜਾ ਉੱਤੇ ਚੌੜਾ, ਇਹ ਤੇ ਕ੍ਰਾਸ ਮਾਰਿਆ। ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ, ਉਹਦੇ ਉੱਤੇ ਵੀ ਆਹੀ ਹੈ, ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ। ਸਾਡਾ ਨਿਸ਼ਾਨ ਸਾਹਿਬ ਤਾਂ ਆਹ ਸੀਗਾ ਜੋ ਗੁਰੂਆਂ ਦਾ ਚੜ੍ਹਿਆ ਹੁੰਦਾ ਸੀ ਅਕਾਲ ਤਖਤ ਸਾਹਿਬ ਤੇ। ਇਹ ਤਾਂ ਅੱਜ ਤਿੱਕਰ ਨਹੀਂ ਚੜਾਇਆ ਗਿਆ, ਅੱਜ ਤਿੱਕਰ ਨਹੀਂ ਚੜਾਇਆ ਗਿਆ। ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ, ਉੱਥੇ ਵੀ ਨਹੀਂ ਚੜਾਇਆ ਗਿਆ। ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ, ਨਿਸ਼ਾਨ ਸਾਹਿਬ ਚੜਾ ਸਕਦੇ ਨੇ, ਪਰ ਚੜਾਉਂਦੇ ਨਹੀਂ, ਕਿਉਂਕਿ ਗੁਲਾਮ ਇਹਨਾਂ ਦੀ ਗੁਲਾਮੀ ਆ ਜਿਹੜੀ, ਉਹ ਇਹਨਾਂ ਦੇ ਅੰਦਰ ਵਸ ਗਈ ਆ। ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ। ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਾ ਚਾਹੁੰਦੇ ਨੇ, ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਉਣਾ ਚਾਹੁੰਦੇ ਨੇ। ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ। ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦਵਾਂਗੇ, ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ, ਕਿ ਇਤਿਹਾਸ ਪੜ੍ਹਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ ਚ, ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ, ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ, ਉਹਨਾਂ ਦਾ ਫਰਜ਼ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ। ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕਿਹਦੇ ਹਾਂ?
ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ। ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਨਿਸ਼ਾਨ ਸਾਹਿਬ ਚੜਾਉਂਦੇ ਆ। ਫਿਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ, ਉਹਨੂੰ ਝੰਡੇ ਨੂੰ, ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ, ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹ ਲਾਇਆ ਹੋਇਆ ਆਹ ਇੱਕ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਵਿਚਾਲੇ ਆ ਢਾਂਚਾ ਜਿਹਾ, ਇਹ ਅੰਗਰੇਜ਼ਾਂ ਦਾ ਲੋਗੋ ਆ, ਪੂਰੇ ਸਬੂਤ ਨੇ, ਆ ਪੂਰੇ ਸਬੂਤ ਨੇ, ਇਹ ਸਾਰੇ ਪ੍ਰੂਫ ਨੇ। ਫਿਰ ਦੇਖ ਕੇ ਅਣਦੇਖਿਆ ਕਿਉਂ ਕਰਦੇ ਨੇ? ਜਿਹੜੇ ਬੰਦੇ ਦੇਖ ਕੇ ਅਣਦੇਖਿਆ ਕਰਦੇ ਨੇ ਉਹ ਪਾਪੀ ਨੇ, ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣਦੇਖਿਆ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ। ਸੰਗਤੇ ਤੁਹਾਡਾ।